ਕਿਉਂਕਿ ਬਠਿੰਡੇ ਦੀ ਸੀਟ ਵੀ ਇੱਕ ਤਰ੍ਹਾਂ ਦੀ ਹੌਟ ਸੀਟ ਜਿਹੜੀ ਮੰਨੀ ਜਾ ਰਹੀ ਹੈ। ਹਰੇਕ ਪਾਰਟੀ ਨੇ ਆਪਣਾ ਤਕਰੀਬਨ ਕੈਂਡੀਡੇਟ ਉੱਥੋਂ ਐਲਾਨ ਦਿੱਤਾ ਹੈ। ਅਕਾਲੀ ਦਲ ਅਜੇ ਇਸ ਚੀਜ਼ ਤੋਂ ਜਿਹੜਾ ਪਿੱਛੇ ਰਹਿ ਗਿਆ ਹੋਇਆ ਹੈ। ਭਾਜਪਾ ਦੇ ਵੱਲੋਂ ਅਕਾਲੀਆਂ ਦਾ ਕੈਂਡੀਡੇਟ ਲੈ ਕੇ ਜੇ ਆਪਾਂ ਕਹੀਏ ਕਿ ਬੀਬੀ ਪਰਮਪਾਲ ਕੌਰ ਹੋਣੀ ਜਿਹੜੇ ਆਪਾਂ ਕਹੀਏ ਕਿ ਅਕਾਲੀ ਪਾਰਟੀ ਦੇ ਵਿੱਚੋਂ ਹੀ ਇੱਕ ਤਰ੍ਹਾਂ ਦੇ ਜਿਹੜੇ ਆਏ ਸਨ ਤੇ ਉਹਨਾਂ ਨੂੰ ਉੱਥੋਂ ਖੜ੍ਹੇ ਕੀਤਾ ਹੈ। ਜੀਤ ਮਹਿੰਦਰ ਸਿੰਘ ਨੂੰ ਕਾਂਗਰਸ ਦੇ ਵੱਲੋਂ ਖੜ੍ਹਾ ਕੀਤਾ ਹੈ। ਲੱਖਾ ਸਿੰਘ ਸਿਧਾਣਾ ਵੀ ਮੈਦਾਨ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੋਂ ਜਿਹੜਾ ਹੈ ਉਹ ਚੋਣ ਲੜ ਰਹੇ ਨੇ ਤੇ aam aadmi party ਵੱਲੋਂ ਜਿਹੜਾ ਹੈਗਾ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਜਿਹੜਾ ਹੈ ਉੱਥੋਂ ਉਤਾਰਿਆ ਗਿਆ ਹੈ। ਕੀ ਕੁਝ ਕਹੋਗੇ, ਕਿਉਂਕਿ ਇੱਥੇ ਕਾਫੀ ਕੁਝ ਡਿਸਕਸ ਕਰਨ ਵਾਲਾ ਹੈ। ਕੀ ਕਿਤੇ ਕੋਈ ਰਲ ਕੇ ਗੇਮ ਖੇਡੀ ਜਾ ਰਹੀ ਹੈ? ਵੱਡਾ ਸਵਾਲ ਜਿਹੜਾ ਕਾਂਗਰਸ ਦੇ ਕੈਂਡੀਡੇਟ ਤੇ ਉੱਠ ਰਿਹਾ ਹੈਗਾ ਹੈ ਕਿ ਗੱਲ ਇੱਥੋਂ ਚੱਲ ਰਹੀ ਸੀ ਕਿ ਰਾਜਾ ਵੜਿੰਗ ਜੋ ਕਿ Punjab ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਹੈਗੇ ਨੇ, ਉਹਨਾਂ ਨੂੰ ਚਾਹੀਦਾ ਸੀ ਕਿ ਉਹ ਆਪ ਮੈਦਾਨ ਚ ਆਉਂਦੇ, ਫਿਰ ਉੱਥੋਂ ਉਹਨਾਂ ਦੀ ਧਰਮ ਪਤਨੀ ਜਿਹੜੇ ਹੈਗੇ ਨੇ ਉਹਨਾਂ ਨੇ ਵੀ ਉੱਥੋਂ ਕਾਫੀ ਕੈਂਪੇਨਿੰਗ ਕੀਤੀ ਸੀ, ਪਰ ਫਿਰ ਜਿਹੜਾ ਹੈਗਾ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈਗਾ ਕੈਂਡੀਡੇਟ ਚੇਂਜ ਕਰ ਦੇਣਾ, ਕੀ ਕੁਝ ਰਲ ਕੇ ਖੇਡਿਆ ਜਾ ਰਿਹਾ?
ਹਾਂ, ਨਹੀਂ ਦੇਖੋ, ਹੁਣ ਜੇ ਕਹੀਏ ਵੀ ਸਾਰੀਆਂ ਸੀਟਾਂ ਇਹ ਤਾਂ ਇੱਕ ਇੱਕ ਪਰਿਵਾਰ ਚੋਂ ਇੱਕ ਟਿਕਟ ਹੀ ਚਾਹੀਦੀ ਹੈਗੀ, ਇਹ ਤਾਂ ਬਿਲਕੁਲ ਵੈਸੇ ਕਾਂਗਰਸ ਨੇ ਮੈਨੂੰ ਲੱਗਦਾ ਠੀਕ ਕਰਿਆ। ਹੁਣ ਜੇ ਰਾਜਾ ਵੜਿੰਗ MLA ਆ, ਉਹਦੀ ਵਾਈਫ ਨੂੰ MP ਬਣਾ ਦਿਓ ਤੇ ਮੁੜ ਕੇ ਮੁੰਡਾ ਹੋ ਜਾਊਗਾ, ਉਹਨੂੰ ਕੁਝ ਹੋਰ ਬਣਾ ਦਿਓ, ਸਾਨੂੰ ਲੱਗਦਾ ਵੀ ਇਹ ਗੱਲ ਠੀਕ ਨਹੀਂ।
ਹੂੰ ਹੂੰ
ਕਾਂਗਰਸ ਪਾਰਟੀ ਨੇ ਜੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਲਿਆਂਦਾ, ਸੋ ਉਹ ਵੈਸੇ ਟਕਸਾਲੀ ਕਾਂਗਰਸੀ ਰਹੇ ਆ, ਪਰ ਥੋੜ੍ਹੀ ਦੇਰ ਲਈ ਉਹ ਅਕਾਲੀ ਦਲ ਵਿੱਚ ਆਏ ਸੀ। ਇੱਕ ਵਾਰ ਬਾਈ ਇਲੈਕਸ਼ਨ ਹੋਈ ਸੀ, ਅਕਾਲੀ ਦਲ ਨੇ ਉਹਨਾਂ ਨੂੰ MLA ਜਿਤਾਇਆ ਸੀਗਾ ਸਾਬੋ ਤਲਵੰਡੀ ਹਲਕੇ ਤੋਂ। ਸੋ ਉਹ ਤੋਂ ਬਾਅਦ ਉਹ ਹੁਣ ਦੁਬਾਰੇ ਕਾਂਗਰਸ ਚਲੇ ਗਏ। ਸੋ ਪੁਰਾਣੇ ਕਾਂਗਰਸੀ ਮੰਨੇ ਜਾਂਦੇ ਆ, ਕਾਂਗਰਸ ਪਾਰਟੀ ਦਾ ਆਪਣਾ ਆਧਾਰ ਵੀ ਹੈ। ਔਰ ਰਾਜਾ ਵੜਿੰਗ ਨੂੰ ਵੀ ਹੁਣ ਇਹ ਚਾਹੀਦਾ ਸੀਗਾ ਵੀ ਉਹ ਜੇ ਪਾਰਟੀ ਨੇ ਫੈਸਲਾ ਲੈ ਲਿਆ ਹੋਇਆ ਤਾਂ ਉਸ ਹਿਸਾਬ ਨਾਲ ਆ ਜਿਹੜਾ ਉਹਨੂੰ ਅੱਗੇ ਚਲਾਵੇ।
ਹੂੰ ਜੀ
ਪਰ ਇਹ ਪੰਜ ਕੋਨਾ ਮੁਕਾਬਲਾ ਬਠਿੰਡੇ ਦਾ ਬੜਾ ਦਿਲਚਸਪ ਆ ਜਿਹੜਾ ਪੰਜ ਕੋਨਾ ਮੁਕਾਬਲਾ ਹੋਣ ਜਾ ਰਿਹਾ। ਸੋ ਬੀਬੀ ਪਰਮਪਾਲ ਕੌਰ ਸਿੱਧੂ ਜਿਹੜੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ, ਸੋ ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਰਿਆਇਤਾਂ ਦੇ ਕੇ IAS ਅਫਸਰ ਤੱਕ ਬਣਾਤਾ ਸੀਗਾ, ਉਹ ਜਦੋਂ ਵੱਡੀ ਬੁਰਕੀ ਪੈ ਗਈ ਹੋਈ ਆ, ਸੋ ਇਹ ਸਾਰੇ ਲੋਕ ਜਿਹੜੇ ਬੁਰਕੀਆਂ ਦੇ ਯਾਰ ਸੀ ਅਕਾਲੀ ਦਲ ਵਿੱਚ ਆਏ ਹੋਏ, ਉਹ ਹੁਣ ਜਦੋਂ ਵੱਡੀਆਂ ਬੁਰਕੀਆਂ ਮਿਲ ਰਹੀਆਂ ਨੇ ਤਾਂ ਉਹ ਅਕਾਲੀ ਦਲ ਨੂੰ ਛੱਡ ਛੱਡ ਕੇ ਜਾ ਰਹੇ ਆ।
ਜੀ ਜੀ
ਸੋ ਉਹਨਾਂ ਨੂੰ ਬੀਬੀ ਪਰਮਪਾਲ ਕੌਰ ਨੂੰ ਹੁਣ ਜਿਹੜੀ ਹੈਗੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਹੈਗੀ ਟਿਕਟ ਦੇ ਦਿੱਤੀ ਗਈ ਹੈਗੀ ਆ।
ਹੂੰ
ਹਾਂ, ਲੱਖਾ ਸਿੰਘ ਸਿਧਾਣਾ ਨੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਥਾਪੜਾ ਦਿੱਤਾ ਗਿਆ। ਗੁਰਮੀਤ ਸਿੰਘ ਖੁੱਡੀਆਂ ਪਹਿਲਾਂ ਹੀ ਮੈਦਾਨ ਵਿੱਚ ਨੇ। ਸੋ ਚਾਰ ਕੈਂਡੀਡੇਟ ਆ ਜਿਹੜਾ ਮੈਦਾਨ ਵਿੱਚ ਆ ਗਏ ਹੈਗੇ ਆ। ਅਕਾਲੀ ਦਲ ਹਾਲੇ ਫੈਸਲਾ ਨਹੀਂ ਕਰ ਪਾ ਰਿਹਾ, ਪਰ ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਹਲਕੇ ਵਿੱਚ ਗੇੜੇ ਮਾਰ ਰਹੇ ਆ।
ਹੂੰ
ਕੱਲ੍ਹ ਉਹਨਾਂ ਦਾ ਇਹ ਬਿਆਨ ਸੀਗਾ ਵੀ ਜੇ ਮੈਂ ਲੜੂੰਗੀ ਤਾਂ ਬਠਿੰਡੇ ਤੋਂ ਹੀ ਲੜੂੰਗੀ, ਨਹੀਂ ਕਿਤੋਂ ਨਹੀਂ ਲੜੂੰਗੀ।
ਮਤਲਬ ਸਿਚੁਏਸ਼ਨ ਉਹਨਾਂ ਨੇ ਵੀ ਜਿਹੜੀ ਇੱਕ ਤਰ੍ਹਾਂ ਦੀ ਕਲੀਅਰ ਕਰ ਦਿੱਤੀ।
ਕਲੀਅਰ ਕਰ ਦਿੱਤੀ ਹੋਈ।
ਪਰ ਪਹਿਲੀ ਲਿਸਟ 'ਚ ਚਾਹੀਦਾ ਨਹੀਂ ਸੀਗਾ ਕਿ ਨਾਮ, ਕਿਉਂਕਿ ਜੇ ਆਪਾਂ ਕਿ ਇੱਕ ਤਰ੍ਹਾਂ ਦਾ ਲੀਡਰ ਜਦੋਂ ਆਪ ਅੱਗੇ ਹੁੰਦਾ ਹੈ ਚੋਣ ਮੈਦਾਨ ਦੇ ਵਿੱਚ ਤੇ ਉਹਦੇ ਨਾਲ ਜਿਹੜਾ ਕੇਡਰ ਹੈਗਾ ਉਹਨੂੰ ਵੀ ਬੂਸਟ ਮਿਲਦਾ ਹੈਗਾ। ਫਿਰ ਇਹ ਦੇਰੀ ਕਿਉਂ?
ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਸੋ ਇਹ ਸੁਖਬੀਰ ਸਿੰਘ ਬਾਦਲ ਦੀ ਮੈਂ ਗਲਤੀ ਮੰਨ ਰਿਹਾ। ਸੋ ਪਹਿਲੀ ਲਿਸਟ ਵਿੱਚ ਹੀ ਜਿਸ ਤਰ੍ਹਾਂ ਉਹਨਾਂ ਨੂੰ ਬੀਬੀ ਹਰਸਿਮਰਤ ਕੌਰ ਬਾਦਲ ਦਾ, ਚਾਹੇ ਉਹ ਖਡੂਰ ਸਾਹਿਬ ਤੋਂ ਸੀ ਚਾਹੇ ਬਠਿੰਡੇ ਤੋਂ, ਜਿੱਥੋਂ ਵੀ ਖੜਾ ਕਰਨਾ ਸੀ, ਸੋ ਉਹਨਾਂ ਦਾ ਨਾਂ ਹੈ ਜਿਹੜਾ ਜਾਰੀ ਕਰਨਾ ਚਾਹੀਦਾ ਸੀ।
ਜੀ ਜੀ ਹੂੰ ਹੂੰ
ਹੁਣ ਇਹਦੇ ਨਾਲ ਅਕਾਲੀ ਸਫਾਂ ਵਿੱਚ ਤੇ ਜਿਹੜੇ ਵਰਕਰ ਨੇ ਉਹਨਾਂ ਵਿੱਚ ਇਹ ਸੰਦੇਸ਼ ਜਾ ਰਿਹਾ ਵੀ ਜਿਹੜਾ ਬਾਦਲ ਪਰਿਵਾਰ ਹੈ ਉਹ ਡਰਿਆ ਹੋਇਆ ਔਰ ਉਹ ਮੈਦਾਨ ਵਿੱਚ ਨਹੀਂ ਲੜਨਾ ਚਾਹੁੰਦਾ। ਸੁਖਬੀਰ ਸਿੰਘ ਬਾਦਲ, ਹਾਲਾਂਕਿ ਉਹਨਾਂ ਨੇ ਕਦੀ ਵੀ ਅੱਜ ਤੱਕ, ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਨੇ ਕਦੀ ਵੀ ਚੋਣਾਂ ਲੜਨ ਤੋਂ ਹਿਚਕਚਾਹਟ ਮਹਿਸੂਸ ਨਹੀਂ ਕਰੀ। ਇੱਕ ਤਰ੍ਹਾਂ ਆਪਾਂ ਕਹਿ ਲਈਏ ਵੀ ਚੋਣ ਅਲਕੋਹਲਿਕ ਇਹ ਬੰਦੇ ਰਹੇ ਆ ਹਮੇਸ਼ਾ ਹੀ।
ਜੀ ਜੀ
ਇਹ ਪ੍ਰਕਾਸ਼ ਸਿੰਘ ਬਾਦਲ ਤਾਂ ਹਮੇਸ਼ਾ ਹੀ 24 ਘੰਟੇ ਚੋਣਾਂ ਬਾਰੇ ਸੋਚਦੇ ਰਹਿੰਦੇ ਸੀ।
ਹੂੰ ਹੂੰ ਹੂੰ
ਸੋ ਉਸ ਪਰਿਵਾਰ ਦਾ ਇਹ ਕਹਿਣਾ ਵੀ ਅਸੀਂ ਚੋਣ ਨਹੀਂ ਲੜਾਂਗੇ, ਇੱਕ 50% ਡਿਫੀਟ ਹੈ ਇਹ ਉਹਨਾਂ ਦੀ।
ਜੀ।